ਕੁਝ ਵੱਖਰਾ ਕਰਨ ਨੂੰ ਮਿਲਿਆ ਯਾਰ, ਉਹੀ ਰੋਣਾ ਧੋਣਾ। ਹਾਂ, ਮੇਰੀਆਂ ਫਿਲਮਾਂ 'ਚ ਬਹੁਤ ਹੁੰਦਾ। ਉਹ ਨਹੀਂ ਯਾਰ, ਮੈਂ ਤਾਂ ਮੋਟੀ ਹੋਣ ਨੂੰ ਫਿਰਦੀ ਆ, ਮੈਂ ਕੀ ਕਰਾਂ, ਮੈਨੂੰ ਲੱਗਦਾ ਹੀ ਨਹੀਂ ਖਾਦਾ ਪੀਤਾ।
ਪਰ ਬਹੁਤ ਸੋਹਣੇ ਲੱਗ ਰਹੇ ਹੋ।
ਮੈਂ ਮਤਲਬ ਕਦੇ ਆਪਣੀ ਫਿਟਨੈਸ ਦਾ, ਕੋਈ ਐਕਸਰਸਾਈਜ਼ ਦਾ, ਕਦੇ ਕੁਝ ਜੋ ਮਿਲਦਾ ਉਹ ਖਾਂਦੀ ਆ। ਮੈਨੂੰ ਤਾਂ ਯਾਰ ਮੋਟੇ ਹੋਣ ਦਾ ਦੱਸ ਦੋ।
ਤੁਸੀਂ ਸਾਨੂੰ ਪਤਲੇ ਹੋਣ
ਦੇ ਚੱਕਰ 'ਚ ਪਤਲੀ ਹੋਈ ਜਾਂਦੀ ਆ।
ਕਹਿਣਾ ਚਾਹੋਗੇ, ਫਿਲਮ ਵੇਖ ਕੇ ਆਏ ਹੋ, ਪਹਿਲਾਂ ਤਾਂ ਇਹ ਦੱਸੋ ਕਿ ਆਪਣਾ ਕਿਰਦਾਰ ਕਿਵੇਂ ਲੱਗਿਆ, ਕਿਉਂਕਿ ਸਾਨੂੰ ਤਾਂ ਤੁਹਾਡਾ ਕਿਰਦਾਰ ਜਿਹੜਾ ਹੈ ਹੁਣ ਤੱਕ ਸਭ ਤੋਂ ਹਟ ਕੇ ਲੱਗਾ।
ਬਿਲਕੁਲ, ਬਹੁਤ ਇੰਜੋਏ ਕੀਤਾ। ਜਗਦੀਪ ਜੀ ਨੇ ਬਹੁਤ ਅੱਛਾ ਕਰੈਕਟਰ ਕਰਵਾਇਆ। ਬਹੁਤ ਸ਼ੇਡ ਸੀਗੇ ਹਰ ਇੱਕ ਦੇ ਕਰੈਕਟਰ 'ਚ, ਮੇਰੇ ਕਰੈਕਟਰ 'ਚ ਵੀ ਸੀਗੇ, ਤਾਂ ਮੈਂ ਸੈੱਟ ਤੇ ਵੀ ਬਹੁਤ ਇੰਜੋਏ ਕੀਤਾ। ਕੁਝ ਵੱਖਰਾ ਕਰਨ ਨੂੰ ਮਿਲਿਆ ਯਾਰ, ਉਹੀ ਰੋਣਾ ਧੋਣਾ। ਹਾਂ, ਮੇਰੀਆਂ ਫਿਲਮਾਂ 'ਚ ਬਹੁਤ ਹੁੰਦਾ, ਬਟ ਇਹਦੇ 'ਚ ਵੀ ਸੀ, ਪਰ ਸ਼ੇਡ ਸੀਗੇ, ਹੈ ਨਾ। ਹਾਂ, ਸੋ
ਜਦੋਂ ਅਸੀਂ ਤੁਹਾਡੀ ਮਤਲਬ ਕਿ ਪੁਰਾਣੀਆਂ ਹੁਣ ਤੱਕ ਪਿਛਲੀਆਂ ਕੁਝ ਫਿਲਮਾਂ ਵੇਖੀਏ, ਹੈ ਨਾ, ਅਸੀਂ ਵੇਖਦੇ ਹਾਂ ਇੱਕ ਮਾਂ ਜਾਂ ਫਿਰ ਇੱਕ ਗਰੀਬ ਮਾਂ, ਇੱਕ ਉਹ ਮਾਂ ਜਿਹੜੀ ਹੈ ਨਾ ਰੋ ਰਹੀ ਹੈ, ਹੈ ਨਾ,
ਕਰਨ ਵਾਲੀ ਮਾਂ।
ਤਾਂ ਮਤਲਬ ਇਹ ਕਿਰਦਾਰ ਜਦੋਂ ਤੁਹਾਨੂੰ ਆਫਰ ਹੋਇਆ ਤਾਂ ਉਦੋਂ ਮਨ ਦੇ ਵਿੱਚ ਕਿੰਨੀ ਕੁ ਐਕਸਾਈਟਮੈਂਟ ਸੀਗੀ ਕਿ ਯਾਰ ਇਸ ਵਾਰੀ ਮੈਨੂੰ ਖੇਡਣ ਦਾ ਮੌਕਾ ਮਿਲ ਰਿਹਾ ਖੁੱਲ੍ਹ ਕੇ?
ਨਹੀਂ ਦੇਖੋ, ਮੈਂ ਤਾਂ ਜਗਦੀਪ ਦੀਆਂ ਫਿਲਮਾਂ ਵਿੱਚ ਹਮੇਸ਼ਾ ਕੰਮ ਕਰਨਾ ਚਾਹਿਆ, ਕਿਉਂਕਿ ਉਹ ਇੱਕ ਵੱਖਰਾ ਜਿਹਾ ਹੈ ਨਾ ਕੰਮ ਕਰਵਾਉਂਦੇ ਆ ਮੇਰੇ ਤੋਂ। ਪਹਿਲਾਂ ਉਹਨਾਂ ਨੇ ਛੜਾ 'ਚ ਮੇਰੇ ਤੋਂ ਕੰਮ ਕਰਵਾਇਆ ਤਾਂ ਉਹ ਵੀ ਵੱਖਰਾ ਸੀ, ਤਾਂ ਮੈਂ ਤਾਂ ਉਹਨਾਂ ਦਾ ਨਾਂ ਸੁਣ ਕੇ ਹੀ ਯੈਸ ਕਰ ਦਿੰਦੀ ਹਾਂ, ਮੈਂ ਸਟੋਰੀ ਤਾਂ ਸੁਣਦੀ ਹੋਈ ਨਹੀਂ। ਮੈਨੂੰ ਹੁੰਦਾ ਅਗਰ ਜਗਦੀਪ ਨੇ ਮੈਨੂੰ ਯਾਦ ਕੀਤਾ ਤਾਂ ਮੇਰੇ ਤੋਂ ਕੁਝ ਵਧੀਆ ਹੀ ਕਰਵਾਊਗਾ, ਮੈਨੂੰ ਉਹਦੇ ਤੇ ਪੂਰਾ ਵਿਸ਼ਵਾਸ ਹੈ ਤੇ ਮੈਂ ਬਹੁਤ ਇੰਜੋਏ ਕੀਤਾ। ਅੱਜ ਫਿਲਮ ਦੇਖ ਕੇ ਤਾਂ ਹੋਰ ਵੀ ਇੰਜੋਏ ਕੀਤਾ, ਕਿਉਂਕਿ ਜਦੋਂ ਮੈਂ ਕਰੈਕਟਰ ਕਰ ਰਹੀ ਸੀ ਉਦੋਂ ਮੈਨੂੰ ਨਹੀਂ ਸੀ ਪਤਾ ਵੀ ਇਹ ਸ਼ੇਡ ਇੱਦਾਂ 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 ਜਾ ਕੇ ਨਿਕਲਣਗੇ। ਸੋ ਮੈਂ ਬਹੁਤ ਲੱਕੀ ਹਾਂ ਕਿ ਇਸ ਫਿਲਮ ਦਾ ਹਿੱਸਾ।
ਅੱਛਾ, ਇਹ ਅਗਰ ਮੈਂ ਗਲਤ ਨਹੀਂ ਆ ਤਾਂ ਮੈਨੂੰ ਲੱਗਦਾ ਤੁਸੀਂ ਪਹਿਲਾਂ ਨਾਲੋਂ ਕਾਫੀ ਫਿੱਟ ਹੋ ਗਏ ਹੋ, ਤਾਂ ਮਤਲਬ ਆਪਣੀ ਫਿਟਨੈਸ ਤੇ ਵੀ ਕੰਮ ਕਰ ਰਹੇ ਹੋ ਤੁਸੀਂ?
ਉਹ ਨਹੀਂ ਯਾਰ, ਮੈਂ ਤਾਂ ਮੋਟੀ ਹੋਣ ਨੂੰ ਫਿਰਦੀ ਆ, ਮੈਂ ਕੀ ਕਰਾਂ, ਮੈਨੂੰ ਲੱਗਦਾ ਹੀ ਨਹੀਂ ਖਾਦਾ ਪੀਤਾ।
ਪਰ ਬਹੁਤ ਸੋਹਣੇ ਲੱਗ ਰਹੇ ਹੋ।
ਮੈਂ ਮਤਲਬ ਕਦੇ ਆਪਣੀ ਫਿਟਨੈਸ ਦਾ, ਕੋਈ ਐਕਸਰਸਾਈਜ਼ ਦਾ, ਕਦੇ ਕੁਝ ਜੋ ਮਿਲਦਾ ਉਹ ਖਾਂਦੀ ਆ। ਮੈਨੂੰ ਤਾਂ ਯਾਰ ਮੋਟੇ ਹੋਣ ਦਾ ਦੱਸ ਦੋ।
ਤੁਸੀਂ ਸਾਨੂੰ ਪਤਲੇ ਹੋਣ
ਦੇ ਚੱਕਰ 'ਚ ਪਤਲੀ ਹੋਈ ਜਾਂਦੀ ਆ।
ਕੀ ਬਾਤ ਹੈ। Thank you so much ma'am and all the very best.
Thank you, thank you.